ਬੜੀ ਮੰਦਭਾਗੀ ਘਟਨਾ ਹੈ। ਜਦੋਂ ਜਿਨ੍ਹਾਂ ਲੋਕਾਂ ਦੇ ਜੁੰਮੇ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੋਏ, ਲੋਕਾਂ ਨੂੰ ਨਿਆਂ ਦੇਣਾ ਹੋਏ, ਅਗਰ ਉਹੀ ਲੋਕ ਐਮਐਲਏ ਸਤਰ ਦਾ ਬੰਦਾ ਹੋਏ, ਐਮਐਲਏ ਪਬਲਿਕ ਦੀ ਆਵਾਜ਼ ਉਠਾਉਣ ਵਾਲੇ ਉਸ ਨੌਜਵਾਨ ਨੂੰ, ਜਿਹਦਾ ਕਸੂਰ ਇੰਨਾ ਹੈ ਕਿ ਉਹ ਕਹਿ ਰਿਹਾ ਕਿ ਬ- ਬੱਚੀਆਂ ਦੀ ਬੱਸ ਜਿਹੜੀ ਉਹ ਲੇਟ ਕਿਉਂ ਆਉਂਦੀ ਹੈ, ਔਰ ਉਹ ਉਹਨੂੰ ਇਲਜ਼ਾਮ ਲਾ ਰਿਹਾ ਹੈ ਕਿ ਐਮਐਲਏ ਸਾਹਿਬ ਨੇ ਆਪਣੇ ਗੁੰਡੇ ਗੁਰਗੇ ਭੇਜ ਕੇ ਜਿਹੜੀਆਂ ਉਹਦੀਆਂ ਲੱਤਾਂ ਬਾਹਾਂ ਤੁੜਾਈਆਂ। ਇਹ ਆਪਣੇ ਆਪ 'ਚ ਮੰਦਭਾਗੀ ਘਟਨਾ ਹੈ। ਇਹਦੇ ਤੋਂ ਹੀ ਪਤਾ ਚੱਲਦਾ ਹੈ ਕਿ ਇਹ ਆਮ ਆਦਮੀ ਕਿੰਨੀ ਕੁ ਖਾਸ ਹੋ ਗਈ ਹੈ, ਬੰਦੇ ਨੂੰ ਬੰਦਾ ਨਹੀਂ ਸਮਝਦੀ ਔਰ ਪੰਜਾਬ ਦੇ ਅੰਦਰ ਕੋਈ ਵੀ ਆਦਮੀ ਸੁਰੱਖਿਅਤ ਨਹੀਂ ਹੈ। ਔਰ ਸੱਚ ਬੋਲਣ ਵਾਲੇ ਦੀ ਆਵਾਜ਼ ਨੂੰ ਇਹ ਡੰਡੇ ਦੇ ਨਾਲ, ਜ਼ੋਰ ਨਾਲ ਡਰਾ ਕੇ, ਧਮਕਾ ਕੇ ਬੰਦ ਕਰਨਾ ਚਾਹੁੰਦੇ ਨੇ। ਲੇਕਿਨ ਇਸ ਬੰਦੇ ਨੂੰ ਜਿਹਦੀਆਂ ਲੱਤਾਂ ਬਾਹਾਂ ਟੁੱਟੀਆਂ, ਇਹਦੀ ਫਰਿਆਦ ਕੌਣ ਸੁਣੇਗਾ? ਇਹਨੂੰ ਨਿਆਂ ਕੌਣ ਦੇਗਾ? ਜਦੋਂ ਕੋਤਵਾਲ ਜਿਹੜੇ ਨੇ, ਜਿਨ੍ਹਾਂ ਨੇ ਰਾਖੀ ਕਰਨੀ ਹੈ, ਉਹੀ ਖੁਦ ਠੱਗੀ ਜਾ ਰਹੇ ਨੇ ਲੋਕਾਂ ਨੂੰ, ਉਹੀ ਡਾਕੇ ਡਾਲੀ ਜਾ ਰਹੇ ਨੇ ਲੋਕਾਂ ਦੇ ਅਧਿਕਾਰਾਂ ਤੇ। ਤੇ ਮੈਨੂੰ ਤਾਂ ਲੱਗਦਾ ਹੈ ਕਿ ਇਹ ਜਿਹੜਾ ਨੌਜਵਾਨ ਹੈ, ਇਹਨੂੰ ਨਿਆਂ ਮਿਲੇਗਾ, ਮੈਨੂੰ ਤਾਂ ਇਸ ਸਰਕਾਰ ਤੋਂ ਉਮੀਦ ਨਹੀਂ ਹੈ। ਕੋਈ ਨਿਸ਼ਪਕਸ਼ ਇਨਕੁਆਰੀ ਹੋਏ, ਇਹਦੀ ਵੀ ਉਮੀਦ ਨਹੀਂ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਪੂਰੇ ਪ੍ਰੈਸ਼ਰ 'ਤੇ ਚੱਲਦਾ ਪਿਆ, ਕਠਪੁਤਲੀ ਹੈ ਸਰਕਾਰ ਦੀ। ਲੇਕਿਨ ਫਿਰ ਵੀ ਅਸੀਂ ਤਾਂ ਇਹੀ ਕਹਾਂਗੇ ਕਿ ਅਫਸਰਾਂ ਨੂੰ ਵੀ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ। ਸਰਕਾਰਾਂ ਆਣੀਆਂ ਜਾਣੀਆਂ ਰਹਿੰਦੀਆਂ। ਇਹ ਜਿਹੜਾ ਨੌਜਵਾਨ ਹੈ, ਇਹਨੂੰ ਨਿਆਂ ਮਿਲੇ ਔਰ ਐਮਐਲਏ ਜਿਹਦੇ ਜਿਹਨੂੰ ਗੁਰਗੇ ਭੇਜੇ ਨੇ, ਉਹਦੇ ਖਿਲਾਫ ਕਾਰਵਾਈ ਕਰਨ ਦੀ ਹਿੰਮਤ ਕਰਨ ਪ- ਅਫਸਰ। ਇੰਨੀ ਮੈਂ ਇੱਕ ਵਾਰੀ ਮੈਂ ਫਿਰ ਇਸ ਕਾਰਵਾਈ ਦੀ ਨਿਖੇਧੀ ਕਰਦਾ। ਬੜੀ ਮੰਦਭਾਗੀ ਘਟਨਾ ਹੈ। ਜਦੋਂ ਜਿਨ੍ਹਾਂ ਲੋਕਾਂ ਦੇ ਜੁੰਮੇ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੋਏ, ਲੋਕਾਂ ਨੂੰ ਨਿਆਂ ਦੇਣਾ ਹੋਏ, ਅਗਰ ਉਹੀ ਲੋਕ ਐਮਐਲਏ ਸਤਰ ਦਾ ਬੰਦਾ ਹੋਏ, ਐਮਐਲਏ ਪਬਲਿਕ ਦੀ ਆਵਾਜ਼ ਉਠਾਉਣ ਵਾਲੇ ਉਸ ਨੌਜਵਾਨ ਨੂੰ, ਜਿਹਦਾ ਕਸੂਰ ਇੰਨਾ ਹੈ ਕਿ ਉਹ ਕਹਿ ਰਿਹਾ ਕਿ ਬ- ਬੱਚੀਆਂ ਦੀ ਬੱਸ ਜਿਹੜੀ ਉਹ ਲੇਟ ਕਿਉਂ ਆਉਂਦੀ ਹੈ, ਔਰ ਉਹ ਉਹਨੂੰ ਇਲਜ਼ਾਮ ਲਾ ਰਿਹਾ ਹੈ ਕਿ ਐਮਐਲਏ ਸਾਹਿਬ ਨੇ ਆਪਣੇ ਗੁੰਡੇ ਗੁਰਗੇ ਭੇਜ ਕੇ ਜਿਹੜੀਆਂ ਉਹਦੀਆਂ ਲੱਤਾਂ ਬਾਹਾਂ ਤੁੜਾਈਆਂ। ਇਹ ਆਪਣੇ ਆਪ 'ਚ ਮੰਦਭਾਗੀ ਘਟਨਾ ਹੈ। ਇਹਦੇ ਤੋਂ ਹੀ ਪਤਾ ਚੱਲਦਾ ਹੈ ਕਿ ਇਹ ਆਮ ਆਦਮੀ ਕਿੰਨੀ ਕੁ ਖਾਸ ਹੋ ਗਈ ਹੈ, ਬੰਦੇ ਨੂੰ ਬੰਦਾ ਨਹੀਂ ਸਮਝਦੀ ਔਰ ਪੰਜਾਬ ਦੇ ਅੰਦਰ ਕੋਈ ਵੀ ਆਦਮੀ ਸੁਰੱਖਿਅਤ ਨਹੀਂ ਹੈ। ਔਰ ਸੱਚ ਬੋਲਣ ਵਾਲੇ ਦੀ ਆਵਾਜ਼ ਨੂੰ ਇਹ ਡੰਡੇ ਦੇ ਨਾਲ, ਜ਼ੋਰ ਨਾਲ ਡਰਾ ਕੇ, ਧਮਕਾ ਕੇ ਬੰਦ ਕਰਨਾ ਚਾਹੁੰਦੇ ਨੇ। ਲੇਕਿਨ ਇਸ ਬੰਦੇ ਨੂੰ ਜਿਹਦੀਆਂ ਲੱਤਾਂ ਬਾਹਾਂ ਟੁੱਟੀਆਂ, ਇਹਦੀ ਫਰਿਆਦ ਕੌਣ ਸੁਣੇਗਾ? ਇਹਨੂੰ ਨਿਆਂ ਕੌਣ ਦੇਗਾ? ਜਦੋਂ ਕੋਤਵਾਲ ਜਿਹੜੇ ਨੇ, ਜਿਨ੍ਹਾਂ ਨੇ ਰਾਖੀ ਕਰਨੀ ਹੈ, ਉਹੀ ਖੁਦ ਠੱਗੀ ਜਾ ਰਹੇ ਨੇ ਲੋਕਾਂ ਨੂੰ, ਉਹੀ ਡਾਕੇ ਡਾਲੀ ਜਾ ਰਹੇ ਨੇ ਲੋਕਾਂ ਦੇ ਅਧਿਕਾਰਾਂ ਤੇ। ਤੇ ਮੈਨੂੰ ਤਾਂ ਲੱਗਦਾ ਕਿ ਇਹ ਜਿਹੜਾ ਨੌਜਵਾਨ ਹੈ, ਇਹਨੂੰ ਨਿਆਂ ਮਿਲੇਗਾ, ਮੈਨੂੰ ਤਾਂ ਇਸ ਸਰਕਾਰ ਤੋਂ ਉਮੀਦ ਨਹੀਂ ਹੈ। ਕੋਈ ਨਿਸ਼ਪਕਸ਼ ਇਨਕੁਆਰੀ ਹੋਏ, ਇਹਦੀ ਵੀ ਉਮੀਦ ਨਹੀਂ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਪੂਰੇ ਪ੍ਰੈਸ਼ਰ ਤੇ ਚੱਲਦਾ ਪਿਆ, ਕਠਪੁਤਲੀ ਹੈ ਸਰਕਾਰ ਦੀ। ਲੇਕਿਨ ਫਿਰ ਵੀ ਅਸੀਂ ਤਾਂ ਇਹੀ ਕਹਾਂਗੇ ਕਿ ਅਫਸਰਾਂ ਨੂੰ ਵੀ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ। ਸਰਕਾਰਾਂ ਆਣੀਆਂ ਜਾਣੀਆਂ ਰਹਿੰਦੀਆਂ। ਇਹ ਜਿਹੜਾ ਨੌਜਵਾਨ ਹੈ, ਇਹਨੂੰ ਨਿਆਂ ਮਿਲੇ ਔਰ ਐਮਐਲਏ ਜਿਹਦੇ ਜਿਹਨੂੰ ਗੁਰਗੇ ਭੇਜੇ ਨੇ, ਉਹਦੇ ਖਿਲਾਫ ਕਾਰਵਾਈ ਕਰਨ ਦੀ ਹਿੰਮਤ ਕਰਨ ਪ- ਅਫਸਰ। ਇੰਨੀ ਮੈਂ ਇੱਕ ਵਾਰੀ ਮੈਂ ਫਿਰ ਇਸ ਕਾਰਵਾਈ ਦੀ ਨਿਖੇਧੀ ਕਰਦਾ।